ਸਾਰੀ ਸਾਖੀਆਂ ਚੇਂਜ ਕੀਤੀਆਂ ਜਾ ਰਹੀਆਂ। ਮੈਂ ਇੱਥੇ ਇੱਕ ਹਿਸਟੋਰੀਕਲ ਗੱਲ ਦਾ ਹਵਾਲਾ ਦੇ ਦਾਂ। ਦੇਖੋ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਫਰੇਜ਼ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਬਾਰੇ ਬਣ ਗਈ ਆ ਹਿੰਦ ਦੀ ਚਾਦਰ। 100 ਸਾਲ ਪਹਿਲਾਂ ਸਭ ਤੋਂ ਜ਼ਿਆਦਾ ਪਪੂਲਰ ਫਰੇਜ਼ ਸੀਗੀ ਧਰਮ ਦੀ ਚਾਦਰ। ਹੁਣ ਜਦ ਅਸੀਂ ਖੋਜ ਕੀਤੀ ਇਹ ਚੀਜ਼ਾਂ ਬਾਰੇ, ਅਸੀਂ ਕਿ ਜਦ ਸ਼ਹਾਦਤ ਹੋਈ ਉਸ ਵੇਲੇ ਕੀ ਕਿਹਾ ਗਿਆ ਸੀ? ਤੁਹਾਨੂੰ ਪਤਾ ਇੰਡੀਆ ਦਾ ਨੈਰੇਟਿਵ ਚੇਂਜ ਹੁੰਦਾ ਰਹਿੰਦਾ, ਉਹ ਚੇਂਜ ਕਰਦੇ ਰਹਿੰਦੇ ਨੇ, ਆਪਣੇ ਮੁਤਾਬਿਕ ਫਰੇਜ਼ ਬਣਾ ਲੈਂਦੇ ਨੇ। ਕਿਸੇ ਗੁਰੂ ਨੂੰ ਕਿਸੇ ਇੱਕ ਕੌਮ ਲਈ ਜਾਂ ਕਿਸੇ ਇੱਕ ਥਾਂ ਲਈ ਤਾਂ ਆਪਾਂ ਸ਼ਹੀਦ ਨਹੀਂ ਬਣਾ ਸਕਦੇ ਨਾ, ਇਹ ਤਾਂ ਛੋਟਾ ਕਰਨਾ ਹੋ ਜੂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਚ ਆਇਆ ਉਹ ਜਗਤ ਗੁਰੂ ਨੇ। ਇੱਕ ਕੋਰਟ ਪੋਇਟ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਉਹਨਾਂ ਦਾ ਨਾਂ ਹੈਗਾ ਸੈਨਾਪਤ, ਤੇ ਉਹਨਾਂ ਦੀ ਕਿਤਾਬ ਹੈਗੀ ਸ੍ਰੀ ਗੁਰਸੋਭਾ। ਹੁਣ ਰੀਸੈਂਟਲੀ ਉਹਦੀਆਂ ਇੰਗਲਿਸ਼ ਟ੍ਰਾਂਸਲੇਸ਼ਨਾਂ ਵੀ ਕੰਮ ਸ਼ੁਰੂ ਹੋ ਰਹੇ ਨੇ, ਬਟ ਦੇਖੋ ਇੰਨੇ ਸਾਲ ਹੋ ਗਏ ਸਿਰਫ ਐਡਿਟ ਕੀਤੀ ਪੰਜਾਬੀ ਚ ਮਿਲਦੀ ਹੁੰਦੀ ਸੀ, ਉਹ ਵੀ ਘੱਟ ਹੀ ਮਿਲਦੀ ਹੁੰਦੀ ਸੀ, ਬਟ ਹੁਣ ਇਹਦੇ ਚ ਇੰਟਰਸਟ ਹੋ ਰਿਹਾ। ਉਹਦੇ ਵਿੱਚ ਲਿਖਿਆ ਤੇਗ ਬਹਾਦਰ ਸ੍ਰਿਸ਼ਟ ਦੀ ਚਾਦਰ। ਇਹ ਹੈਗਾ ਕੋਰਟ ਪੋਇਟ, ਦਸਵੇਂ ਪਾਤਸ਼ਾਹ ਦਾ ਕੋਰਟ ਪੋਇਟ। ਜੇ ਆਪਾਂ 52 ਕਵੀ ਆਖਦੇ ਹਾਂ ਉਹਨਾਂ ਚੋਂ ਇੱਕ। ਉਹ ਕਹਿ ਰਿਹਾ ਸ੍ਰਿਸ਼ਟ ਦੀ ਚਾਦਰ। ਹੁਣ that applies, ਕਿਉਂਕਿ ਸ੍ਰਿਸ਼ਟ ਮਤਲਬ ਹੋ ਗਿਆ ਹਿਊਮੈਨਿਟੀ ਜਿਹਨੂੰ ਆਪਾਂ ਕਹਿੰਦੇ ਆ। ਕਹਿੰਦੇ ਉਹ ਤਾਂ ਜਿਹੜਾ ਵੀ ਉਹਨਾਂ ਦੀ ਸ਼ਰਨ ਚ ਆਉਂਦਾ ਸੀ ਉਹ ਸ੍ਰਿਸ਼ਟ ਦੀ ਚਾਦਰ ਨੇ। ਉਹ ਸ੍ਰਿਸ਼ਟ ਦੀ ਚਾਦਰ ਦਾ ਇੱਥੇ ਜ਼ਿਕਰ ਕਰਨਾ ਇਸ ਕਰਕੇ ਜ਼ਰੂਰੀ ਆ, ਅੱਜ ਵੀ ਪਿਛਲੇ 20 ਸਾਲਾਂ ਵਿੱਚ ਵੀ ਨੌਵੇਂ ਪਾਤਸ਼ਾਹ ਦੇ ਪ੍ਰਥਾਏ ਬੜਾ ਕੁਝ ਪੁੱਠਾ ਲਿਖਿਆ ਜਾ ਰਿਹਾ ਹਿੰਦੁਸਤਾਨ ਦੇ ਵਿੱਚ, ਉਹਨਾਂ ਦੇ ਕਰਿਕੂਲਮਸ ਦੇ ਵਿੱਚ, NCERT ਦੀਆਂ ਕਿਤਾਬਾਂ ਦੇ ਵਿੱਚ। ਨਜ਼ਰੀਆ ਉਹ ਕੁਝ ਹੋਰ ਪੇਸ਼ ਕਰ ਰਹੇ ਨੇ। ਹੁਣੇ ਔਰੰਗਜ਼ੇਬ ਤੇ ਇੱਕ ਨਵੀਂ ਕਿਤਾਬ ਆਈ ਆ, ਰਟਗਰ ਯੂਨੀਵਰਸਿਟੀ ਦੀ ਬੀਬੀ ਨੇ ਲਿਖੀ ਆ, ਉਹਨੇ ਵੀ ਕੁਝ ਇਸ ਤਰ੍ਹਾਂ ਦਾ ਲਿਖਤਾ। ਪਰ ਜਿਹੜੇ ਸਾਡੇ ਆਪਾਂ ਕਹਿੰਦੇ ਸਾਡੀ ਹਿਸਟਰੀ ਹੈ ਨਹੀਂ, ਹੈਗੀ ਆ, ਸਾਨੂੰ ਖੋਜਣੀ ਪੈਣੀ ਆ, ਲਿਆਣੀ ਪੈਣੀ ਆ, ਸਾਨੂੰ ਉਹਦੇ ਚੰਗੇ ਅਨੁਵਾਦ ਕਰਕੇ ਆਪ ਦੱਸਣੇ ਪੈਣਗੇ ਟ੍ਰਾਂਸਲੇਸ਼ਨਾਂ ਕਰਕੇ। ਅਗਲੀ ਗੱਲ ਕਰੀ।